ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਗੰਡੇਵਾਲ ਤੋਂ ਆਪਾਂ ਕਰ ਰਹੇ ਹਾਂ ਜੀ ਕਵਰ। ਇੱਕ ਤੁਹਾਨੂੰ ਪਲੂਣ ਬੈੜ ਦਿਖਾ ਦਿਆਂਗੇ, ਮਗਰ ਵੱਛੀ ਆ ਤੇ ਸੂਈ ਸਵਾਈ ਆ, ਜੇਰ ਇਹਦੀ ਕੰਪਲੀਟ ਆ ਪਈ ਹੈ ਜੀ। ਤੇ ਸਾਰੀ ਤੁਸੀਂ ਜਾਣਕਾਰੀ ਲੈ ਲੈਣੀ ਪਹਿਲਾਂ, ਫਿਰ ਸੌਦਾ ਕਰਨਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ ਠੀਕ ਆ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ।
ਪਚਾਨਵੇਂ ਜ਼ੀਰੋ ਸਤਾਰਾਂ ਜੀ ਜ਼ੀਰੋ ਚੁਰਾਸੀ ਜ਼ੀਰੋ ਪੰਜ।
ਹੂੰ ਜ਼ੀਰੋ ਪੰਜ, ਪਿੰਡ ਆਪਣਾ ਜੀ?
ਪਿੰਡ ਗੰਡੇਵਾਲ, ਗੁਰਬਖਸ਼ਪੁਰਾ ਵੀ ਕਹਿੰਦੇ ਨੇ, ਜ਼ਿਲ੍ਹਾ ਸੰਗਰੂਰ ਆ ਜੀ, ਤਹਿਸੀਲ ਧੂਰੀ।
ਹੂੰ ਓਕੇ ਜੀ। ਤੇ ਨੇੜੇ ਤੇੜੇ ਪਿੰਡ ਕਿਹੜੇ ਜੀ?
ਨੇੜੇ ਵੀਹ ਕਿਲੋਮੀਟਰ ਧੂਰੀ ਰਹਿ ਗਿਆ ਜੀ, ਵੀਹ ਕਿਲੋਮੀਟਰ ਮਲੇਰਕੋਟਲਾ, ਬਾਈ ਕਿਲੋਮੀਟਰ ਰਾਏਕੋਟ ਤੇ ਤੇਈ ਕਿਲੋਮੀਟਰ ਬਰਨਾਲਾ, ਵਿਚਾਲੇ ਰਹਿ ਗਿਆ ਪਿੰਡ ਮਹਿਲ ਕਲਾਂ ਵੀ ਨੇੜੇ।
ਮਹਿਲ ਕਲਾਂ ਵੀ ਨੇੜੇ ਆ ਗਿਆ। ਓਕੇ ਜੀ। ਵਪਾਰ ਦਾ ਆਪਣਾ ਕੋਈ ਕੰਮ ਹੈ ਨਹੀਂਗਾ, ਉਹ ਤਾਂ ਪਤਾ ਲੱਗ ਹੀ ਜਾਂਦਾ।
ਨਾ ਘਰੇਲੂ ਹੀ ਹੈ ਜੀ।
ਘਰੇਲੂ ਜਿਹੜੀ ਬੈੜ ਆਪਣੀ ਸੂਈ ਆ ਪਲੂਣ ਜੀ, ਕਦੋਂ ਸੂਪੀ ਇਹ?
ਹਾਂਜੀ ਹਾਂਜੀ। ਇਹ ਦੋ ਕੁ ਵਜੇ ਸੂਈ ਹੈ ਰਾਤ ਜੀ।
ਦੋ ਕੁ ਵਜੇ।
ਹਾਂਜੀ।
ਤੇ ਥਣਾ ਥੁਣਾ ਦੀ ਓਕੇ ਹੈ ਜੀ ਹੁਣ?
ਹਾਂ, ਥਣਾਂ ਦੀ ਓਕੇ ਹੈ ਜੀ, ਗਾਰੰਟੀ ਹੈ ਜੀ।
ਤੇ ਕਿੰਨਾ ਕੁ ਦੁੱਧ ਦੇ ਦੂਗੀ ਐਤਕੀ?
ਦੁੱਧ ਬਾਈ ਤੇਈ ਲੀਟਰ ਦੇ ਦੂਗੀ ਜੀ।
ਬਾਕੀ ਬਰੀਡ ਦੇ ਵਿੱਚ ਕੋਈ ਕਮੀ ਨਹੀਂ ਹੈ ਨਾ?
ਹਾਂ, ਬਰੀਡ ਦੇ ਵਿੱਚ ਕੋਈ ਪੂਰੀ ਸੀਲ ਆ, ਠੰਡੀ ਹੈ ਜੀ, ਕੋਈ ਉਹ ਨਹੀਂ ਹੈਗਾ।
ਤੇ ਟੀਕੇ ਦਾ ਕੋਈ ਪਤਾ ਹੈਗਾ ਸੀਗਾ ਜੀ ਕੀ ਪ੍ਰਾਇ?
ਨਹੀਂ, ਟੀਕੇ ਦੀ ਕੋਈ ਜਾਣਕਾਰੀ ਨਹੀਂ, ਡਾਕਟਰ ਨਾਲ।
ਓਕੇ ਜੀ, ਖੋਲੋ ਜਿਹਦਾ ਤੋਰਾ ਕਰਾ ਦਈਏ ਚੈੱਕ। ਚੰਗੀ ਹੈ ਜੀ, ਜੇਰ ਕੰਪਲੀਟ ਆ ਪਈ ਆ। ਰੇਟ ਡਿਟੇਲ ਸਾਰਾ ਕੁਝ ਪੁੱਛ ਕੇ ਦੱਸਾਂਗੇ ਤੁਹਾਨੂੰ। ਕੱਲੀ ਕੱਲੀ ਜਾਣਕਾਰੀ ਤੁਸੀਂ ਲੈ ਕੇ ਫਿਰ ਸੌਦਾ ਕਰਨਾ। ਨਾਸ ਨੂਸ ਬਹੁਤ ਚੰਗੀ ਹੈਗੀ। ਤੇ ਬਾਕੀ ਦੀ ਗੱਲ ਜਿਹੜੀ ਇਹਦੀ ਬਰੀਡ ਆ, ਪ੍ਰੋਪਰ ਬਰੀਡ ਦੇ ਵਿੱਚ ਆ, ਫੁੱਲ ਕੱਦ ਕਾਠ ਦਾ। ਤੇ ਬਾਕੀ ਦੀ ਗੱਲ ਮੂੰਹੋਂ ਨਹੀਂ ਪੁੱਛਿਆ, ਉਹ ਬਾਈਆਂ ਨੂੰ ਵੀ ਨਹੀਂ ਐਡਾ ਪਤਾ। ਤੇ ਭਾਲਾਂ ਭੁਲਾਂ ਜ਼ਰੂਰ ਥੋੜੀਆਂ ਬਹੁਤੀਆਂ ਹੈਗੀਆਂ। ਡੱਬ ਪ੍ਰਿੰਟ ਪੂਰੇ, ਕੱਦ ਪੂਰਾ, ਦੁੱਧ ਨੇ ਬਾਕੀ ਕੱਢਣਾ। ਹਿਸਾਬ ਕਿਤਾਬ ਤੁਸੀਂ ਬਰੀਡ ਨੂੰ ਦੇਖ ਕੇ ਲਾ ਲੈਣਾ, ਬੱਚੇ ਦਾ ਜ਼ਰੂਰ ਕਰੂਗੀ ਜੀ। ਆ ਦੇਖੋ ਥਣ ਭਾਂਡੇ ਸਾਫ ਸੁਥਰੀ, ਤੇ ਬਾਕੀ ਦਾ ਟੁੱਟਮਾ ਲਮਕਮਾ ਹਵਾਨਾ ਨਹੀਂ, ਫਿਟਿੰਗ ਵਾਲਾ ਹਵਾਨਾ ਆ ਗਿਆ ਚੰਗਾ। ਤੇ ਦੁੱਧ ਨੇ ਬਾਕੀ ਕੱਢਣਾ। ਰਾਤ ਦੀ ਸੂਈ। ਤੇ ਫਿਰ ਬੌਲਾ ਕਿੰਨਾ ਕੱਢਤਾ ਸੀਗਾ ਜੀ?
ਬੋਲਾ ਦੋ ਲੀਟਰ ਸੁਬਾਹ ਕੱਢਿਆ ਜੀ, ਕੁਛ ਬੱਸੀ ਨੂੰ ਪਿਆ ਹੈਗਾ।
ਓਕੇ ਜੀ।
ਹਾਂਜੀ।
ਤੇ ਰਾਤੀ ਫਿਰ ਜੇਰ ਪੈ ਗਈ ਹੋ, ਸੁਬਾਹ ਪਈ ਹੋ ਜੇਰ?
ਉਹ ਸੀਲ ਆ, ਠੰਡੀ ਹੈ ਜੀ ਕੋਈ।
ਓਕੇ, ਉਹ ਤਾਂ ਬਰੀਡ ਬਹੁਤ ਹੈ ਜੀ।
ਹਾਂਜੀ ਹਾਂ,
ਲੇਵਾ ਨੇੜ ਤੋਂ ਕਰਾ ਦਈਏ ਆਪਾਂ ਤੁਹਾਨੂੰ ਚੈੱਕ। ਆਹ ਦੇਖੋ ਜੀ, ਥਣ ਹਵਾਨਾ ਇੱਕ ਨੰਬਰ, ਚਾਰੇ ਥਣ ਨਿਖੜਵੇਂ ਪੂਰੇ ਸਪੇਸ ਦੇ ਉੱਤੇ ਆ। ਤੇ ਸੀਲ ਠੰਡ ਹੂੰ ਸੀਲ ਠੰਡੀ ਤਾਂ ਆਇਆ ਨਾ ਵੀਰੇ, ਬਰੀਡ ਬਹੁਤ ਆ।
ਜਿਵੇਂ ਮਰਜ਼ੀ ਹੋ ਕਰੇ।
ਦੇਖੋ ਫੇਸ ਦੀ ਕੁਆਲਿਟੀ ਇੱਕ ਨੰਬਰ। ਤੇ ਕੀ ਡਿਮਾਂਡ ਆ ਗਈ ਬਾਈ ਜੀ ਇਹਦੀ?
ਡਿਮਾਂਡ ਵੀਰੇ ਇੱਕ ਲੱਖ ਰੁਪਈਆ ਹੈਗੀ ਜੀ। ਹਾਂ, ਮਾਨਦਾਨ ਕਰ ਦਾਂਗੇ ਮਾੜਾ ਮੋਟਾ ਵੀ।
ਮਾਨਦਾਨ ਮੌਕੇ ਤੇ ਹੋ ਜੂ। ਬਾਕੀ ਦੀ ਗੱਲ ਆਮ ਮੰਨ ਕੇ ਬਾਈ ਨੂੰ ਫੋਨ ਨਾ ਲਾਇਓ, ਫੁੱਲ ਬਰੀਡ ਵਾਲੀ ਬੱਚੀ ਹੈ। ਇੱਕ ਲੱਖ ਦੇ ਵਿੱਚੋਂ ਤੁਹਾਡਾ ਮਾਨਤਾਨ ਹੋ ਜਾਣਾ।
ਹਾਂ, ਬੱਸੀ ਆ ਮਗਰ ਇਹਦੀ।
ਤੇ ਮਗਰ ਵੀ ਆ ਗਈ ਬੱਚੀ ਜੀ ਚੰਗੀ, ਜ਼ਰੂਰ ਦਿਖਾਵਾਂਗੇ ਬੱਚੀ ਵੀ ਨੇੜੇ ਕਰਕੇ ਕੈਮਰਾ। ਆ ਦੇਖੋ ਜੀ, ਥਣ ਭਾਂਡਾ ਪੂਰਾ ਸਾਫ ਸੁਥਰਾ। ਬਾਕੀ ਦਾ ਜ਼ਰੂਰ ਕਰਿਓ ਬਾਈ ਨਾਲ ਸੰਪਰਕ। ਨੰਬਰ ਫੇਰ ਬੋਲੋ ਜੀ।
ਨੰਬਰ ਪਚਾਨਵੇਂ ਜ਼ੀਰੋ ਸਤਾਰਾਂ ਜੀ ਜ਼ੀਰੋ ਚੁਰਾਸੀ ਜ਼ੀਰੋ ਪੰਜ।
ਹੂੰ ਪਿੰਡ ਗੰਡੇਵਾਲ ਜੀ, ਜ਼ਿਲ੍ਹਾ ਅ ਸੰਗਰੂਰ ਤੇ ਧੂਰੀ ਤਹਿਸੀਲ।
ਸੰਗਰੂਰ। ਹਾਂਜੀ ਹਾਂਜੀ।
ਧਾਰਾ ਮਾਰ ਦਿਓ ਜੀ। ਆ ਦੇਖੋ ਜੀ, ਧਾਰਾ ਧੂਰਾ ਇੱਕ ਨੰਬਰ ਆ, ਦੂਜਾ ਜੋ ਮਾਰ ਦਿਓ। ਧਾਰ ਧੂਰ ਦੇ ਵਿੱਚ ਕੋਈ ਕਮੀ ਨਹੀਂ। ਬਾਕੀ ਭਲਾਂ ਭੁਲਾਂ ਜ਼ਰੂਰ ਥੋੜੀਆਂ ਬਹੁਤੀਆਂ ਹੈਗੀਆਂ।
ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਧਾਰਾਂ ਧੂਰਾਂ ਇੱਕ ਨੰਬਰ ਆ, ਭਾਲਾਂ ਜ਼ਰੂਰ ਆਈਆਂ ਜੀ। ਦੂਜਾ ਚੋ ਹੀ ਮਾਰ ਦਿਓ ਜੀ ਇੱਕ ਵਾਰੀ ਫੇਰ। ਸੀਲ ਠੰਡੀ ਤੁਹਾਨੂੰ ਦਿਖਾਤੀ ਹੈ, ਬਰੀਡ ਪੂਰੀ ਆ, ਸੀਲ ਠੰਡੀ ਪੂਰੀ ਫੁੱਲ ਆ, ਭਾਲਾਂ ਜ਼ਰੂਰ ਆ ਥੋੜੀਆਂ ਜਿਹੀਆਂ। ਬਸ ਜੀ, ਓਕੇ ਆ। ਇੱਕ ਲੱਖ ਰੁਪਏ ਦੇ ਵਿੱਚ ਤੁਹਾਡਾ ਮਾਨਤਾਨ ਜ਼ਰੂਰ ਹੋਣਾ ਹੈਗਾ ਇਹਦਾ, ਕੋਈ ਚੱਕਰ ਨਹੀਂ ਇਹੋ ਜਿਹਾ। ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਗੰਡੇਵਾਲ ਜੀ। ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ। ਧੰਨਵਾਦ।